ਸਰਕਾਰ ਦੀ ਧੱਕੇਸ਼ਾਹੀ ਆ ਜਿਹੜਾ ਵੀਡੀਓ ਵਿਖਾਈ ਆ ਆ ਅਫਸਰ ਵੇਖੋ ਕਿੰਨੇ ਆਏ ਆ ਮੇਰੇ ਤੇ ਲੈਣ ਮੈਨੂੰ। ਪਤਾ ਨਹੀਂ ਮੇਰੇ ਘਰ 'ਚ ਕੁਝ ਪਲਾਂਟ ਕੀਤਾ, ਕੀ ਕੀਤਾ, ਇਹ ਤਾਂ ਸਮਾਂ ਦੱਸੂਗਾ, ਮਗਰ ਬੌਖਲਾਹਟ ਵੇਖੋ। ਔਰ ਮੈਂ ਚੱਲਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਭਗਵੰਤ ਮਾਨ ਸਿਆਂ ਆ ਖਲੋਤਾ ਹੀ ਤੇ ਚੀਕਾਂ ਤੇਰੀਆਂ ਵੀ ਕਢਾਊਂ। ਆ ਇੱਧਰ ਵੀ ਆ ਦਿਖਾ, ਇੱਧਰ ਆ, ਇੱਧਰ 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 ਇੱਧਰ, ਐ ਨਹੀਂ ਆ ਧੱਕੇ ਨਾਲ ਨਹੀਂ ਕੰਮ ਚੱਲਣਾ। ਇੱਧਰ ਇੱਧਰ ਆ ਜਾ, ਆ ਜਾ। ਆ ਕੀ ਆ ਆ ਇੱਧਰ ਆ, ਇੱਧਰ ਆ, ਆ ਵੇਖ, ਆ ਲੋਕ ਮੈਨੂੰ ਮਿਲਣ ਆਏ ਸੀ ਜੀ, ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ, ਫਿਰ ਪੁਲਿਸ ਆ ਕੇ ਲਾਈ ਇੱਥੇ।
ਸਾਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ
ਪਛਾ ਆ ਇਹਦੀ ਰਿਕਾਰਡਿੰਗ ਕਰੀ ਜੀ।
ਮਹਾਰਾਜ, ਸਾਨੂੰ ਪਾਣੀ ਪੀਣ ਤੱਕ ਵੀ ਨਹੀਂ ਜਾਣ ਦਿੱਤਾ।
ਇਹ ਵਿਚਾਰਾ ਹੈਂਡੀਕੈਪ ਬੰਦਾ ਜੀ, ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ, ਬਾਹਰ ਨਹੀਂ ਜਾਣ ਦੇ ਰਹੇ। ਕੰਮ ਕਰਾਉਣ ਆਏ ਸੀ, ਆਪ ਜੀ ਕਿਸੇ ਦੀ ਬੱਚੀ ਦੇ ਨੌਕਰੀ ਸੀ ਆ ਨਾ ਇਸ ਤਰ੍ਹਾਂ ਡਿਪਟੀ ਡਿਪਟੀ ਸਾਹਿਬ ਨਾ ਕਰੋ ਇਸ ਤਰ੍ਹਾਂ। ਮੈਂ ਕਹਿੰਦਾ ਧੱਕਾ ਨਹੀਂ, ਪਿਆਰ ਨਾਲ ਕਰ ਲਈ ਰਿਕਾਰਡਿੰਗ।
ਇੱਕ ਮਿੰਟ ਇੱਕ ਮਿੰਟ, ਮੰਨ ਮੰਨ ਲਓ ਸਾਡੀ, ਮੰਨ ਲਈ ਸਰ ਕਹਿੰਦੇ ਆ।
ਮੰਨ ਲਓ ਨਾ
ਚੱਲ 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 ਬਈ ਚੱਲ।
ਨਾ
ਚੱਲ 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 ਬਾਈ ਚੱਲ। ਚੱਲ ਯਾਰ, ਪੌੜੀ ਤੋਂ ਗਿਰਨਾ ਜਾਈਂ ਬਾਈ, ਡਿੱਗਣਾ ਨਹੀਂ।
ਮੈਂ ਸਵਾਲ ਦਾ ਬੱਚਾ ਬੱਚਾ ਆਲੇ ਬਲ ਧਿਆਨ ਤੇ ਬੱਚਾ। ਉਹ ਮਹਾਰਾਜ ਜੀ, ਕੱਖ ਨਹੀਂ ਹੋਣ ਡਿਆ। ਤੁਸੀਂ ਮੈਂ ਤੁਹਾਡੇ ਨਾਲ, ਤੁਸੀਂ ਭਾਵੇਂ
ਸਰਦਾਰ bikram singh majithia, ਸਰਦਾਰ bikram singh majithia,
ਆ ਜਾ, ਆ ਜਾ, ਬਾਪੂ ਚੱਲਿਆ, ਐ ਤਗੜੇ ਰਹਿਣਾ।
ਸਰਦਾਰ bikram singh majithia, ਸਰਦਾਰ bikram singh majithia, Sardar Bikram Singh Majithia,
ਕਿਹਦੇ ਪੋਤਾ? ਸ਼ੇਰ ਪੋਤਾ, ਗੁਰੂ ਸਾਹਿਬ ਦੇ ਪੁੱਤਰ ਆ, ਤਗੜੇ ਰਹਿਣਾ and ਬਿਲਕੁਲ ਨਹੀਂ। Okay, I love you guys,
Sardar Bikram Singh Majithia, Sardar Bikram Singh Majithia.
cool and enjoy. ਚੰਗਾ
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਯਾਰ, ਇਹ ਦੇਖੋ, ਲੇਡੀ ਨੂੰ ਨਾ ਧੱਕੇ ਮਾਰੋ, ਇਹ ਤਾਂ ਬੜੀ ਗਲਤ ਗੱਲ ਹੈ। ਦਾ ਹਾਲ ਵੇਖ ਲਓ ਜੀ, ਮੇਰੇ ਵਾਈਫ ਨੂੰ ਧੱਕੇ ਮਾਰ ਰਹੀ ਹੈ ਪੁਲਿਸ। ਦੱਸੋ ਜੀ,
ਕਿੱਥੇ ਤਾਈਂ ਬੰਦ ਕੀਤਾ ਹੈ?
ਇਹ ਲਾਈ ਕਿੱਥੇ ਆ? ਆਹ ਹਾਲ ਵੇਖ ਲਓ ਜੀ, ਆਹ ਮੈਂ ਹੀ ਦਿਖਾਉਣਾ, ਦਿਖਾ ਮੈਨੂੰ। ਆ ਇੱਧਰ ਵੀ ਮਾਰੀ ਲਾਈ, ਅੱਗੇ ਤੱਕ ਲਿਆ ਕੇ ਮਾਰ। ਇੱਕ ਮਿੰਟ ਚੱਲ। ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ, ਕਿਸੇ ਨੂੰ ਆਉਣ ਨਹੀਂ ਦਿੱਤੀ ਜਾ ਰਹੀ। ਆ ਇੱਧਰ ਵੀ ਸਾਰਾ ਗਲੀ ਬੰਦ ਕੀਤੀ ਹੈ, ਮਤਲਬ ਜਿਵੇਂ ਪਤਾ ਨਹੀਂ ਕੀ ਆ। ਜੇ ਕੋੜਾ ਕੋਲ ਵੀ ਵੈਸੇ ਹੀ ਜਾਣ ਨੂੰ ਤਿਆਰ ਆ। ਇਸ ਲਈ ਹੁਣ ਕਿੱਧਰ ਗਏ ਜੀ? ਸਵਰਨਦੀਪ ਜੀ, ਤੁਸੀਂ ਕੰਮ ਕੀਤਾ ਸੀ ਮੇਰੇ ਨਾਲ।
ਆ ਜਾਓ।
ਹਾਂਜੀ, ਤੁਸੀਂ ਕਮਿਟਮੈਂਟ ਕੀਤੀ, ਉੱਥੇ ਜਾਣਾ ਕਿ ਨਹੀਂ?
Shiromani Akali Dal Badal ਜਿੰਦਾਬਾਦ। ਸਰਦਾਰ bikram singh majithia ਜਿੰਦਾਬਾਦ। Singh majithia ਜਿੰਦਾਬਾਦ। ਸਰਦਾਰ bikram singh majithia.
ਪੰਜਾਬ ਸਰਕਾਰ,
ਸਰਦਾਰ bikram singh majithia ਮੁਰਦਾਬਾਦ, ਮੁਰਦਾਬਾਦ। ਸਰਦਾਰ bikram singh majithia ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵਿਚਕਾਰ ਨਹੀਂ ਮੈਡਮ ਯਾਰ, ਉਹਨਾਂ ਨੇ ਕੀ ਕਰਤਾ ਯਾਰ, ਭੰਨ ਲੈ।
ਅੱਗੇ ਤੱਕ ਜਾਓ, ਉੱਥੇ ਬੰਦੇ ਖੜੇ ਆ।
ਅੱਗੇ ਤੱਕ, ਅੱਗੇ ਤੱਕ। ਵੇਖਦੇ ਆਂ ਉਹ
ਬੰਦ ਕਰ।
ਇਹ ਡਰਾਈਵਰ ਸਾਡਾ ਚੱਲ ਕੇ ਗਿਆ ਉਹਨਾਂ ਦਾ।
ਉਹ ਬੱਸ ਕਰ ਦੇ, ਬੱਸ ਕਰ ਦੇ।
ਹੈ।